ਇਹ ਮੁੰਡੇ ਨੇ ਸੀਬੀਆਈ ਸਪੈਸ਼ਲ ਆਫੀਸਰ ਦਾ ਇੱਕ ਜਾਲੀ ਆਇਡੈਂਟੀਟੀ ਕਾਰਡ ਬਣਵਾ ਲਿਆ ਤੇ ਪੂਰੇ ਪਿੰਡ ਨੂੰ ਪਾਰਟੀ ਵੀ ਕਰਤੀ। ਇਹ ਪਾਰਟੀ ਦੇ ਵਿੱਚ ਇਹਨਾਂ ਦੇ ਪਿੰਡ ਦੇ ਸਰਪੰਚ ਤੇ ਸਾਰੇ ਪੰਚ ਮੌਜੂਦ ਸੀ। ਮਤਲਬ ਕਿ ਇਹ ਮੁੰਡੇ ਨੇ ਇੱਕ ਤਰ੍ਹਾਂ ਦਾ ਢੋਂਗ ਰਚਿਆ, ਇੱਕ ਡਰਾਮਾ ਰਚਿਆ ਕਿ ਮੈਂ ਸੀਬੀਆਈ ਦੇ ਵਿੱਚ ਐਜ਼ ਅ ਸਪੈਸ਼ਲ ਆਫੀਸਰ ਨਿਯੁਕਤ ਹੋ ਚੁੱਕਿਆ ਹੈਗਾ, ਆ ਮੇਰੇ ਵੱਲੋਂ ਪਿੰਡ ਵਾਲਿਆਂ ਨੂੰ ਪਾਰਟੀ। ਤੇ ਇਹਦੇ ਭਰਾ ਨੂੰ ਇਹਨੇ ਵਰਦੀ ਪਵਾਤੀ ਹੈੱਡ ਕਾਂਸਟੇਬਲ ਦੀ, ਪੰਜਾਬ ਪੁਲਿਸ ਦੇ ਹੈੱਡ ਕਾਂਸਟੇਬਲ ਦੀ ਵਰਦੀ ਪਵਾ ਕੇ ਪਿੰਡ 'ਚ ਘੁੰਮ ਘੁੰਮਦੇ ਸੀਗੇ, ਸ਼ਹਿਰ 'ਚ ਘੁੰਮਦੇ ਸੀਗੇ, ਅੰਮ੍ਰਿਤਸਰ ਦੇ ਵਿੱਚ ਘੁੰਮਦੇ ਸੀਗੇ ਤੇ ਲੋਕਾਂ ਤੋਂ ਰੁਪਈਏ ਲੈਂਦੇ ਸੀਗੇ ਵੀ ਅਸੀਂ ਤੁਹਾਡੇ ਮੁੰਡੇ ਨੂੰ ਪੁਲਿਸ 'ਚ ਭਰਤੀ ਕਰਾ ਦਾਂਗੇ, ਅਸੀਂ ਤੁਹਾਡੇ ਮੁੰਡੇ ਨੂੰ ਸਰਕਾਰੀ ਨੌਕਰੀ ਤੇ ਲਵਾ ਦਾਂਗੇ। ਇਹ ਠੱਗੀ ਮਾਰ ਕੇ ਇਹਨਾਂ ਨੇ ਕਈ ਬੰਦਿਆਂ ਤੋਂ ਲੱਖਾਂ ਰੁਪਈਏ ਹੜੱਪ ਲਏ। ਇੱਕ ਬੰਦੇ ਤੋਂ ਇਹਨਾਂ ਨੇ ਦਸ ਲੱਖ ਰੁਪਈਆ ਲੈਤਾ, ਇੱਕ ਬੰਦੇ ਤੋਂ ਇਹਨਾਂ ਨੇ ਛੇ ਲੱਖ ਰੁਪਈਆ ਲੈਤਾ। ਜਦੋਂ ਸਾਲ ਛੇ ਮਹੀਨੇ ਲੰਘਣ ਤੋਂ ਬਾਅਦ ਵੀ ਉਹਨਾਂ ਦਾ ਮੁੰਡਾ ਭਰਤੀ ਨਾ ਹੋਇਆ ਤਾਂ ਇਹਨਾਂ ਨੇ ਆਖਿਰਕਾਰ ਜਾ ਕੇ ਇਹਨਾਂ ਨਾਲ ਗੱਲ ਕੀਤੀ ਕਿ ਭਾਈ ਸਾਡਾ ਬੰਦਾ ਤਾਂ ਭਰਤੀ ਹੋਇਆ ਨਾ, ਤੂੰ ਸਾਡੇ ਰੁਪਈਏ ਵਾਪਸ ਮੋੜ। ਤਾਂ ਉਲਟੋ ਇਹ ਚੱਲ ਪਏ ਉਹਨਾਂ ਦੇ ਖਿਲਾਫ ਵੀ ਹਾਂ ਮੈਂ ਤੁਹਾਨੂੰ ਅੰਦਰ ਕਰਾ ਦੂੰ, ਇਹ ਕਰਾ ਦੂੰ, ਵਾਹ ਕਰਾ ਦੂੰ। ਤਾਂ ਅਗਲੇ ਵਜੇ ਸਿੱਧਾ ਥਾਣੇ, ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਕੋਈ ਸੀਬੀਆਈ ਆਫੀਸਰ ਨਹੀਂ ਹੈਗਾ, ਨਾ ਇਹਦਾ ਕੋਈ ਭਰਾ ਪੰਜਾਬ ਪੁਲਿਸ ਦੇ ਵਿੱਚ ਆ, ਇਹ ਤਾਂ ਜਸਟ ਇੱਕ ਜਾਲੀ ਆ, ਫਰਾਡ ਆ, ਢੰਗ ਕਰਦਾਗਾ। ਤਾਂ ਉਸ ਤੋਂ ਬਾਅਦ ਨੇ ਪੁਲਿਸ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਕਿ ਪੰਜਾਬ ਪੁਲਿਸ ਦੇ ਵਿੱਚ ਪ੍ਰੋਪਰਲੀ ਪੇਪਰ ਹੁੰਦਾਗਾ, ਫਿਜ਼ੀਕਲ ਟੈਸਟ ਹੁੰਦੇ ਨੇਗੇ। ਫਿਜ਼ੀਕਲ ਟੈਸਟ ਦੇ ਵਿੱਚ ਵੀ ਜਦੋਂ ਕੋਈ ਰੇਸ ਵਗੈਰਾ ਹੁੰਦੀ ਹੈ ਤਾਂ ਉਹਦੀ ਵੀਡੀਓਗ੍ਰਾਫੀ ਹੁੰਦੀ ਆ ਪ੍ਰੋਪਰਲੀ ਕਿ ਅੱਗੇ ਜਾ ਕੇ ਕੋਈ ਸਵਾਲ ਨਾ ਖੜਾ ਕਰ ਪਾਵੇ। ਅਗਰ ਕੱਲ੍ਹ ਨੂੰ ਆ ਕੇ ਬੰਦਾ ਤੁਹਾਨੂੰ ਕਹੇ ਕਿ ਮੈਂ ਤੈਨੂੰ ਸਰਕਾਰੀ ਜੋਬ ਲਵਾ ਦੂੰਗਾ, ਮੈਨੂੰ ਇੰਨੇ ਰੁਪਈਏ ਦੇ, ਤਾਂ ਸਮਝ ਲਓ ਕਿ ਇਹ ਦਰਅਸਲ ਦੇ ਵਿੱਚ ਫਰਾਡ ਹੁੰਦੇ ਨੇਗੇ। ਅਸਲ ਦੇ ਵਿੱਚ ਫਰਾਡ ਕੰਮ ਕਿਵੇਂ ਕਰਦਾ ਹੈਗਾ, ਇਹ ਤੁਹਾਡੀ ਸਾਈਕੋਲੋਜੀ ਦੇ ਉੱਤੇ ਵਾਰ ਕਰਦੇ ਨੇਗੇ। ਪਹਿਲਾਂ ਤੁਹਾਨੂੰ ਪੂਰਾ ਵਿਸ਼ਵਾਸ ਦਵਾ ਦੇਣਗੇ ਕਿ ਤੁਹਾਨੂੰ ਭਰਤੀ ਕਰਵਾ ਕੇ ਰਹਿਣਗੇ ਇਹ ਸਰਕਾਰੀ ਜੋਬ ਦੇ ਵਿੱਚ, ਤੁਹਾਨੂੰ ਕਹਿਣਗੇ ਤੂੰ ਪ੍ਰੋਪਰਲੀ ਜਿਵੇਂ ਤਿਆਰੀ ਕਰਦਾ ਉਵੇਂ ਤਿਆਰੀ ਕਰ। ਉਹ ਕੀ ਕਰਦੇ ਨੇਗੇ, ਲਗਭਗ ਸੌ ਪਲੱਸ ਮੁੰਡਿਆਂ ਤੋਂ ਰੁਪਈਏ ਫੜ ਲੈਂਦੇ ਨੇ। ਦਸ ਲੱਖ ਰੁਪਈਆ ਕਹਿੰਦੇ ਨੇ ਕਿ ਤੈਨੂੰ ਭਰਤੀ ਕਰਵਾ ਕਰਵਾ ਕੇ ਦੇਵਾਂਗੇ, ਦਸ ਲੱਖ ਰੁਪਈਆ ਲਵਾਂਗੇ, ਦੋ ਲੱਖ ਰੁਪਈਆ ਲਵਾਂਗੇ ਪਹਿਲਾਂ। ਤੇ ਸੌ ਦੇ ਵਿੱਚੋਂ ਰੱਬ ਕੋਈ ਹੁੰਦਾ ਹੀ ਆ ਹੈਗਾ ਕਿ ਹਰ ਇੱਕ ਨਲਾਇਕ ਵੀ ਨਹੀਂ ਹੁੰਦਾ ਹੈਗਾ ਜਿਹੜਾ ਰੁਪਈਏ ਦਿੰਦਾ ਹੈਗਾ। ਤਾਂ ਉਹਦੇ ਵਿੱਚੋਂ ਦਸ ਬੰਦੇ ਵੀ ਭਰਤੀ ਹੋ ਗਏ ਤਾਂ ਉਹਨਾਂ ਦਾ ਤਾਂ ਲਗਭਗ ਇੱਕ ਕਰੋੜ ਰੁਪਈਆ ਜੇਬ ਦੇ ਵਿੱਚ ਆ ਗਿਆ ਨਾ। ਬਾਕੀ ਇਹਨੂੰ ਵਾਪਸ ਵੀ ਮੋੜ ਦਿੰਦੇ ਆ। ਜਦੋਂ ਕਈ ਵਾਰ ਲੱਕ ਸਾਥ ਨਹੀਂ ਦਿੰਦਾ, ਕੋਈ ਇੱਕ ਬੰਦਾ ਵੀ ਭਰਤੀ ਨਹੀਂ ਹੁੰਦਾ, ਤਾਂ ਉਹਦੇ ਵਿੱਚ ਕੁਝ ਕੁ ਲੋਕਾਂ ਦੇ ਰੁਪਈਏ ਪਹਿਲੀ ਹੜਪ ਚੁੱਕੇ ਹੁੰਦੇ ਨੇਗੇ, ਖਾ ਚੁੱਕੇ ਹੁੰਦੇ ਨੇਗੇ, ਤਾਂ ਬਾਕੀਆਂ ਦੇ ਰੁਪਈਏ ਮੋੜ ਦਿੰਦੇ ਨੇ। ਜਿਹੜਾ ਉਹਨਾਂ ਨੂੰ ਸਭ ਤੋਂ ਕਮਜ਼ੋਰ ਕੈਂਡੀਡੇਟ ਲੱਗਦਾ ਗਾ ਕਿ ਯਾਰ ਇਹ ਬੰਦਾ ਆਪਣਾ ਕੀ ਵਿਗਾੜ ਲੂਗਾ, ਤਾਂ ਉਹਨੂੰ ਉਹ ਰੁਪਈਏ ਵਾਪਸ ਨਹੀਂ ਕਰਦੇ। ਤਾਂ ਇਸ ਚੀਜ਼ ਤੋਂ ਹਮੇਸ਼ਾ ਅਵੇਅਰ ਹੋ ਕੇ ਰਹੋ ਕਿ ਅਗਰ ਕੋਈ ਤੁਹਾਨੂੰ ਬੰਦਾ ਆ ਕੇ ਕਹਿੰਦਾ ਕਿ ਮੈਂ ਤੈਨੂੰ ਸਰਕਾਰੀ ਜੌਬ ਤੇ ਲਵਾ ਦੂੰਗਾ, ਤਾਂ ਸਮਝ ਲਓ ਕਿ ਉਹ ਫਰਾਡ ਹੈ।